ਜੰਗ ਨਾਵਣਾ ਲੱਗੇ ਜਿਹੜਾ ਬਾਰਡਰ ਏਰੀਆ ਤੇ ਜਿੰਨੇ ਪਿੰਡ ਗਏ ਇਹਨਾਂ ਦੇ ਪਤਾ ਲੱਗ ਜਾਂਦਾ ਅੱਧਕ ਪਿੰਡ ਦੇ ਕੋਈ ਚਲੇ ਗਏ ਨੇ ਹਾਂਜੀ ਤੇ ਬਾਕੀ ਕੋਈ ਡੰਗਰ ਵਛਾ ਸਾਰਾ ਇੱਥੇ ਆ ਨਹੀਂ ਬੱਚੇ ਜੀ ਕਿਹੜੇ ਸਕੂਲ ਘੱਲੇ ਹੀ ਨਹੀਂ ਗੇ ਡਰ ਦੇ ਸਕੂਲ ਘੱਲੇ ਨਹੀਂ ਕਿਦਾ ਕਿਹੜੇ ਉਹਨਾਂ ਗੁਲੇ ਛੋੜ ਦੇਣ ਜਾਣ ਬੱਚੇ ਮੜ ਕੇ ਕਿਨੇ ਸਾਹਮਣੀ ਤੁਹਾਨੂੰ ਪਤਾ ਇੱਥੇ ਦੇ ਪਿਛਲੀ ਵਾਰੀ 65 ਜਾਂਦੇ ਵੀ ਮੱਲਿਆ ਗਿਆ ਸਾਰਾ ਪਿੰਡ ਹੀ ਆਪਣਾ ਤੇ ਰੂੜੀਆਂ ਤੱਕ ਨਹੀਂ ਛੱਡੀਆਂ ਇਹ ਲੋਕਾਂ ਦਾ ਬੜਾ ਭਾਰੀ ਨੁਕਸਾਨ ਆਇਆ ਲੋਕ ਮਹਾ ਜੰਗੋ ਫੋਨ ਆਉਂਦਾ ਘਰ-ਬਾਰ ਬਣਾ ਕੇ ਬੈਠੇ ਆ ਬੜਾ ਔਖਾ ਇਹ ਚੀਜ਼ ਦਾ ਬਾਰਡਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆਇਆ ਲੜਾਈ ਦਾ ਤਾਂ ਜੀ ਮਾੜਾ ਹੀ ਇਹ ਜਦੋਂ ਦੂਜਾ ਮਾੜਾ ਮੋੜ ਉਹ ਤੇ ਜਪਕਸ਼ਵੀਰ ਦੇ ਵਿੱਚ ਖਲਰ ਮੱਚਦਾ ਤੇ ਜੁੱਲੀ ਬਿਸਤਰਾ ਬਾਰਡਰ ਵਾਲੇ ਪਿੰਡਾਂ ਨੂੰ ਚੁੱਕਣਾ ਪੈਂਦਾ ਕਈਆਂ ਦੀਆਂ ਤਾਂ ਐਕਸੀਡੈਂਟ ਹੋ ਕੇ ਮਰ ਜਾਂਦੇ ਇੱਕ ਤੇ ਬਾਰਡਰ ਤੇ ਪਹਾੜ ਤਾਂ ਲੱਗ ਹੀ ਜਾਂਦਾ ਜੀ ਹੁਣ ਮੰਨ ਲਓ ਹੁਣ ਆਪਾਂ ਲੱਗੇ ਨਾ ਵੀ ਨਾ ਲੱਗੇ ਤੇ ਬਾਰਡਰ ਦਾ ਪਤਾ ਲੱਗ ਗਿਆ ਸਾਡੇ ਪਿੰਡ ਕਿੰਨੇ ਕੁ ਲੋਕ ਫਿਰਦੇ ਉੱਥੇ ਸਾਡੇ ਪਿੰਡੋਂ ਅੱਧੇ ਪਿੰਡ ਦੇ ਕੁਕੂ ਚਲੇ ਗਏ ਨੇ ਹਾਂਜੀ ਤੇ ਬਾਕੀ ਕੋਈ ਡੰਗਰ ਵਛਾ ਸਾਰਾ ਉੱਥੇ ਆ ਤੇ ਬੱਚੇ ਪੁੱਛੇ ਜਿਹੜੇ ਪਿੱਛੇ ਕੱਢਦੇ ਲੋਕਾਂ ਨੇ ਸਰਕਾਰ ਪ੍ਰਸ਼ਾਸਨ ਵਾਲੋ ਕਹਾ ਗਿਆ ਉੱਠਣ ਦੀ ਨਾ ਨਾ ਪ੍ਰਸ਼ਾਸਨ ਕੋਈ ਕੁਝ ਨਹੀਂ ਆਖਿਆ ਕਿ ਉਹਨੂੰ ਕੁਝ ਨਹੀਂ ਜਾਣਵਾਤੇ ਨਹੀਂ ਆਖਿਆ ਤੁਸੀਂ ਜਾਓ ਕਿ ਨਾ ਜਾਓ ਨਹੀਂ ਬੱਚੇ ਜੀ ਕਿਹੜੇ ਸਕੂਲ ਘੱਲੇ ਹੀ ਨਹੀਂ ਗੇ ਡਰਦੇ ਨੇ ਸਕੂਲ ਘੱਲੇ ਨਹੀਂ ਗੇ ਕਿਦਾ ਕਿਹੜੇ ਉਹਨਾਂ ਗੋਲੇ ਛੋੜ ਦੇਣ ਜਾਣ ਬੱਚੇ ਮੜ ਕੇ ਕਿਹਨੇ ਸਾਹਮਣੀ ਇਹ ਕਰਕੇ ਬੱਚੇ ਸਾਰੇ ਘਰਾਂ ਜੀ ਜੰਗ ਹੁਣ ਕੋਈ ਵੀ ਨਹੀਂ ਸੋਚਦਾ ਜੰਗ ਹੋਵੇ ਉਹ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਹ ਜੰਗ ਨਾ ਵੀ ਨਾ ਲੱਗੇ ਜਿਹੜਾ ਬਾਰਡਰ ਏਰੀਆ ਤੇ ਜਿੰਨੇ ਪਿੰਡ ਗਏ ਇਹਨਾਂ ਦੇ ਪਤਾ ਲੱਗ ਜਾਂਦਾ ਇਲਾਕੇ ਦਾ ਮਾਹੌਲ ਜੀ ਇਤਨਾ ਹੀ ਆ ਲੋਕਾਂ ਦੇ ਵਿੱਚ ਚਲੋ ਮਤਲਬ ਡਰ ਤੇ ਹੈਗਾ ਹੀ ਆ ਉਹ ਚੀਜ਼ ਦਾ ਤੇ ਬਾਕੀ ਹਾਲੇ ਮਤਲਬ ਕੋਈ ਅਰੇਸ਼ ਨਹੀਂ ਕੋਈ ਚੀਜ਼ ਨਹੀਂ ਗਈ ਲੋਕ ਆਪੋ ਆਪਣੇ ਘਰਾਂ 'ਚ ਆ ਤੇ ਉਹ ਚੀਜ਼ ਦਾ ਡਰ ਤੇ ਹੈਗਾ ਤੁਹਾਨੂੰ ਕਿ ਉਹ ਉਧਰ ਹਮਲਾ ਕੀਤਾ ਤੇ ਲੋਕਾਂ ਦੇ ਵਿੱਚ ਇਹ ਚੀਜ਼ ਦਾ ਡਰ ਤੇ ਹੈ ਆ ਵੀ ਵੀ ਜਿਹੜਾ ਕਹ ਹੋਇਆ ਮਲਾ ਸਾਡੇ ਪਿੰਡ ਤੋਂ ਪਾਕਿਸਤਾਨ ਕਿੰਨੀ ਕੁ ਦੂਰ ਹੈ ਸਾਡੇ ਪਿੰਡ ਤੋਂ ਜੀ 200 100 ਮੀਟਰ ਹੀ ਹੈ ਤੇ ਨਹੀਂ ਕੁਝ ਬੱਚੇ ਬੁੱਚੇ ਕੋਈ ਤੁਹਾਨੂੰ ਪਤਾ ਲੈ ਗਏ ਕੋਈ ਲੋਕ ਬਾਕੀ ਤਰਕੀਬਨ ਲੋਕ ਘਰਾਂ ਜੀ ਹਾਲੇ ਜਦੋਂ ਕੋਈ ਆਦੇਸ਼ ਹੋਊਗਾ ਜਾਂ ਕੋਈ ਆਪਣਾ ਹੋਊਗੀ ਪਤਾ ਲੱਗੂਗਾ ਤੇ ਫਿਰ ਤੁਹਾਨੂੰ ਪਤਾ ਜੰਗ ਦੇ ਵਿੱਚ ਕਿੰਨੇ ਖਲੋਣਾ ਜੀ ਇੱਥੇ ਕਿਹੜਾ ਪਿੰਡ ਵਾ ਇਹ ਕਲਸ ਪਿੰਡ ਹੈ ਜੀ ਜਦੋਂ ਇੱਕੇ ਮਾਹੌਲ ਬੰਦ ਆ ਇਦਾਂ ਦਾ ਤੇ ਕੀ ਨੁਕਸਾਨ ਹੁੰਦਾ ਆਪਣੇ ਲੋਕਾਂ ਦਾ ਨੁਕਸਾਨ ਜੀ ਤੁਹਾਨੂੰ ਪਤਾ ਇੱਥੇ ਦੇ ਪਿਛਲੀ ਵਾਰੀ 65 ਜਾਂਦੇ ਵੀ ਮਿਲਿਆ ਗਿਆ ਸਾਰਾ ਪਿੰਡ ਹੀ ਆਪਣਾ ਤੇ ਰੂੜੀਆਂ ਤੱਕ ਨਹੀਂ ਛੱਡੀਆਂ ਇਹ ਲੋਕਾਂ ਦਾ ਬੜਾ ਭਾਰੀ ਨੁਕਸਾਨ ਆਇਆ ਲੋਕ ਮਹਾ ਜੰਗ ਉਹ ਫੋਣਾ ਉਹਦਾ ਘਰ ਬਰ ਬਣਾ ਕੇ ਬੈਠੇ ਆ ਬੜਾ ਔਖਾ ਇਸ ਚੀਜ਼ ਦਾ ਬਾਰਡਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆਇਆ